ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲਬਾਤ ਕਰਾਂਗੇ ਕਿ ਇੱਕ ਸਿੱਖ ਦੇ ਲਈ ਕੇਸਾਂ ਦੀ ਕੀ ਮਹੱਤਤਾ ਹੈ ਤੇ ਜਿਹੜਾ ਧਮਕ ਬੇਸ ਵਾਲਾ ਮੁੱਖ ਮੰਤਰੀ, ਉਹ ਲੜਕਾ, ਉਹਦੇ ਕੇਸਾਂ ਤੋਂ ਫੜ ਕੇ ਉਹਨੂੰ ਕਿਸ ਮਾਨਸਿਕਤਾ ਦੇ ਨਾਲ ਕੁੱਟਿਆ ਗਿਆਗਾ ਔਰ ਇਹਦੇ ਲਈ ਕੀ ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਆ ਜਾਂ ਨਹੀਂ ਆਵਾਜ਼ ਉਠਾਉਣੀ ਚਾਹੀਦੀ। ਅਸੀਂ ਅੱਜ ਗੱਲਬਾਤ ਕਰਾਂਗੇ ਕਿ ਕੀ ਸਾਹਮਣੇ ਵਾਲਾ ਜਿਸ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਆ, ਕੀ ਉਹ ਕੋਈ ਵੱਡਾ ਵਿਅਕਤੀ ਹੋਵੇ ਤਾਂ ਉਹਦੀ ਲੜਾਈ ਲੜਨੀ ਬਣਦੀ ਆ ਕਿ ਜਾਂ ਕੋਈ ਗਰੀਬ ਵਿਅਕਤੀ ਜੇਕਰ ਹੈਗਾ ਔਰ ਚਾਹੇ ਉਹ ਥੋੜਾ ਸਧਾਰਨ ਵੀ ਹੈਗਾ, ਕਿ ਉਹਦੇ ਕੇਸਾਂ ਦੀ ਆਵਾਜ਼ ਉਠਾਉਣੀ ਨਹੀਂ ਚਾਹੀਦੀ? ਇਹਦੇ ਬਾਰੇ ਸਿੱਖ ਜਥੇਬੰਦੀਆਂ, ਸਾਡੇ ਜਥੇਦਾਰ ਚੁੱਪ ਕਿਉਂ ਨੇ? ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਗੁਰਪੁਰਬ ਦੀਆਂ ਸਿੱਖ ਸੰਗਤਾਂ ਨੂੰ ਔਰ ਹਰ ਇੱਕ ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਮੰਨਦਾ ਹੈ, ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਸਾਰੀ ਸੰਗਤ ਨੂੰ ਫੇਰ ਦੁਬਾਰਾ ਮੈਂ ਗੁਰਪੁਰਬ ਦੀਆਂ ਵਧਾਈਆਂ ਦਿੰਦਾ ਹੋਇਆ ਆਪਣੀ ਗੱਲਬਾਤ ਅੱਗੇ ਸਟਾਰਟ ਕਰਦਾ। ਖਾਲਸਾ ਜੀ, ਤੁਹਾਨੂੰ ਪਤਾ ਪਿਛਲੇ ਦਿਨੀਂ ਜਿਹੜਾ ਆਪਣੇ ਆਪ ਨੂੰ ਮੁੱਖ ਮੰਤਰੀ ਕਹਿੰਦਾ ਹੈ ਜਾਂ ਉਹਦਾ ਨਾਮ ਹੀ ਇੱਕ ਪੈ ਗਿਆ ਧਮਕ ਬੇਸ ਵਾਲਾ ਮੁੱਖ ਮੰਤਰੀ, ਉਹ ਤੁਹਾਨੂੰ ਪਤਾ ਹੀ ਹੈ ਉਹਦੀ ਬੈਕਗ੍ਰਾਉਂਡ ਦਾ ਕਿ ਉਹ ਕਿਸ ਤਰ੍ਹਾਂ ਵੀਡੀਓ ਵਾਇਰਲ ਹੋ ਕੇ ਅੱਗੇ ਉਹ ਚੱਲ ਮਤਲਬ ਵਧੀਆ ਚੱਲ ਗਿਆ ਸੀਗਾ। ਲੇਕਿਨ ਉਹਨੂੰ ਕੁਝ ਲੋਕਾਂ ਨੇ ਉਹਦੀ ਜਿਹੜੀ ਵਾਇਰਲ ਹੋਈ ਵੀਡੀਓ ਨੂੰ ਜਾਂ ਉਹਦੇ ਚੱਲੇ ਹੋਏ ਨਾਮ ਨੂੰ ਕੈਸ਼ ਕਰਨ ਦੇ ਲਈ ਕਿਵੇਂ ਉਦੋਂ ਗਾਉਣ ਵਾਲੇ ਜਾਂ ਹੋਰ ਲੋਕ ਕਿਵੇਂ ਤਤਪਰ ਹੋਏ, ਕਿਵੇਂ ਉਹਨਾਂ ਨੇ ਉਹਨੂੰ ਕੈਸ਼ ਕੀਤਾ ਤੇ ਉਹ ਤੋਂ ਬਾਅਦ ਉਹਨੂੰ ਯੂਜ਼ ਕਰਕੇ ਫਿਰ ਸੁੱਟ ਦਿੱਤਾ ਗਿਆ। ਉਸੇ ਹਾਲਤ ਦੇ ਵਿੱਚ, ਜਿਸ ਹਾਲਤ ਜਿਸ ਗਰੀਬੀ ਦੀ ਗੁਰਬਤ ਦੇ ਵਿੱਚ ਉਹ ਰਹਿੰਦਾ ਸੀਗਾ, ਉੱਥੇ ਹੀ ਉਹਨੂੰ ਸੁੱਟ ਕੇ ਆਪਣਾ ਕੰਮ ਕੱਢਿਆ ਤੇ ਬਾਕੀ ਤੂੰ ਕੌਣ ਤੇ ਮੈਂ ਕੌਣ, ਇਹ ਵੱਖਰਾ ਵਿਸ਼ਾ ਹੈ। ਲੇਕਿਨ ਗੱਲਬਾਤ ਹੁਣ ਜਦੋਂ ਇੱਕ ਦਿਨ ਉਹਦੀ ਅਚਾਨਕ ਫਿਰ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਦੋ ਪੁਲਿਸ ਵਾਲੇ ਉਹਨੂੰ ਬੁਰੀ ਤਰ੍ਹਾਂ ਕੁੱਟ ਰਹੇ ਨੇ ਔਰ ਕੇਸਾਂ ਤੋਂ ਫੜ ਕੇ ਉਹਨੂੰ ਧੂ ਧੂ ਕੇ ਕੁੱਟਿਆ ਜਾ ਰਿਹਾ ਔਰ ਉਹਨੂੰ ਕੇਸਾਂ ਤੋਂ ਫੜ ਕੇ ਇਸ ਤਰ੍ਹਾਂ ਮਾਰਿਆ ਜਾ ਰਿਹਾ ਜਿਵੇਂ ਉਹਨੇ ਬਹੁਤ ਵੱਡਾ ਕੋਈ ਜੁਰਮ ਕਰ ਦਿੱਤਾ ਹੋਵੇ। ਜਦੋਂ ਕਿ ਉਸ ਵੀਡੀਓ ਦੀ ਜਦੋਂ ਸੱਚਾਈ ਨਿਕਲ ਕੇ ਸਾਹਮਣੇ ਆਈ, ਉਹ ਸਿਰਫ ਇੱਕ ਗੁਆਂਢੀ ਦੇ ਨਾਲ ਲੜਾਈ ਝਗੜੇ ਦਾ ਮਾਮਲਾ ਸੀਗਾ, ਜਿਹਦੇ 'ਚ ਉਹਨਾਂ ਨੇ ਇੱਕ ਸੌ ਬਾਰਾਂ ਨੰਬਰ ਦੇ ਉੱਪਰ ਕੋਈ ਗੁਆਂਢੀ ਉਹਦੀ ਸ਼ਿਕਾਇਤ ਜਾਂ ਕਹਿ ਲਓ ਕਿ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੰਦਾ। ਔਰ ਉਸ ਦੇ ਉੱਪਰ ਜਿਹੜੇ ਦੋ ਮੁਲਾਜ਼ਮ ਉੱਥੇ ਆਉਂਦੇ ਨੇ ਤੇ ਉਹਨਾਂ ਨੇ ਆ ਕੇ ਇਹ ਨਹੀਂ ਦੇਖਿਆ ਕਿ ਇਹ ਵਿਅਕਤੀ ਪੂਰਾ ਸਮਝਦਾਰ ਜਾਂ ਇਹਨੂੰ ਥੋੜਾ ਮੋਟਾ ਸਧਾਰਨ ਵਿਅਕਤੀ ਹੈ, ਔਰ ਨਾ ਉਹਨਾਂ ਨੇ ਇਸ ਚੀਜ਼ ਦਾ ਧਿਆਨ ਕੀਤਾ ਕਿ ਇਹਨੇ ਐਡਾ ਵੱਡਾ ਜੁਰਮ ਕੀ ਕੀਤਾ। ਉਹਨਾਂ ਨੇ ਸਿਰਫ ਆਪਣੀ ਹਉਮੈ, ਕਿਉਂਕਿ ਪੁਲਿਸ ਨੂੰ ਲੱਗਦਾ ਹੈ ਕਿ ਸਾਡੇ ਸਾਹਮਣੇ ਕੋਈ ਵੀ ਵਿਅਕਤੀ ਗੱਲ ਨਹੀਂ ਕਰ ਸਕਦਾ, ਬੋਲ ਨਹੀਂ ਸਕਦਾ। ਉਹ ਜਦੋਂ ਮੁੰਡਾ ਅੱਗੋਂ ਮਾੜਾ ਮੋਟਾ ਰੁੱਖਾ ਬੋਲਿਆ ਤਾਂ ਉਹਨਾਂ ਨੇ ਉਹਦੀ ਉਸ ਗੱਲ ਨੂੰ ਆਪਣੀ ਬੇਇੱਜ਼ਤੀ ਸਮਝ ਕੇ, ਨਾ ਕਿ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਉਹਦੀ ਸ਼ਿਕਾਇਤ ਕੀ ਆ, ਉਹਨਾਂ ਨੇ ਸਿਰਫ ਇਹ ਦੇਖਿਆ ਕਿ ਸਾਡੇ ਅੱਗੇ ਇਹ ਬੋਲਿਆ ਕਿਵੇਂ ਆ, ਤਾਂ ਉਹਨਾਂ ਨੇ ਉਹਦੇ ਕੇਸਾਂ ਨੂੰ ਫੜ ਕੇ ਇੰਨੀ ਬੁਰੀ ਤਰ੍ਹਾਂ ਕੁੱਟਿਆ ਕਿ ਜਿਹੜਾ ਅੱਜ ਦੇਖਦਾ ਉਸ ਵੀਡੀਓ ਨੂੰ ਹਰ ਇੱਕ ਵਿਅਕਤੀ ਤਰਾਹ ਤਰਾਹ ਕਰ ਉੱਠਦਾ ਹੈ। ਇਹ ਜਿਹੜਾ ਮੁੱਖ ਮੰਤਰੀ ਧਮਕਵੇਸ ਵਾਲਾ ਲੜਕਾ ਹੈ, ਇੱਕ ਬਹੁਤ ਗਰੀਬ ਪਰਿਵਾਰ ਦਾ ਲੜਕਾ ਹੈ ਔਰ ਅੱਜ ਉਹ ਤੇ ਉਹਦਾ ਪਰਿਵਾਰ ਦਿਹਾੜੀ ਕਰਕੇ ਆਪਣੀ ਰੋਟੀ ਖਾਂਦੇ ਨੇ, ਤੇ ਲੇਕਿਨ ਇਹਨਾਂ ਪੁਲਿਸ ਵਾਲਿਆਂ ਨੇ ਇਹ ਬਿਲਕੁਲ ਵੀ ਨਹੀਂ ਸੋਚਿਆ। ਹੁਣ ਅਗਲੀ ਗੱਲ ਕਰਦੇ ਹਾਂ ਦੋਸਤੋ, ਇਹ ਤਾਂ ਐਪੀਸੋਡ ਹੋ ਗਿਆ ਪੁਲਿਸ ਵਾਲਿਆਂ ਦਾ, ਜੋ ਉਹਨਾਂ ਨੇ ਕੇਸਾਂ ਦੀ ਬੇਅਦਬੀ ਕੀਤੀ, ਸਿੱਖ ਧਰਮ ਦਾ ਜਿਸ ਚੀਜ਼ ਦੇ ਨਾਲ ਪੂਰਾ ਆਪਾਂ ਕਹਿ ਸਕਦੇ ਹਾਂ ਨੇੜੇ ਦਾ, ਇਹ ਪੰਜ ਕਕਾਰਾਂ ਦੇ ਵਿੱਚੋਂ ਇੱਕ ਕਕਾਰ ਨੇ ਜਿਹੜੇ ਕੇਸ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ੇ ਨੇ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਬਖਸ਼ੇ ਹੋਏ ਕਕਾਰ ਦੀ ਬੇਅਦਬੀ ਕੀਤੀ ਆ। ਉਹਦੇ ਲਈ ਉਹਨਾਂ ਨੂੰ ਸਿਰਫ ਸਸਪੈਂਡ ਕਰਕੇ ਇੱਕ ਅੱਖਾਂ ਪੂੰਝ ਦੇ ਨਾਲ ਇੱਕ ਕਾਰਵਾਈ ਕੀਤੀ ਗਈ ਆ, ਕਿਉਂਕਿ ਸਸਪੈਂਡ ਅੱਜ ਕਰਤਾ, ਹਫ਼ਤੇ ਨੂੰ ਉਹਨਾਂ ਨੂੰ ਉਹਨਾਂ ਨੇ ਬਹਾਲ ਕਰ ਦੇਣਾ, ਲੇਕਿਨ ਉਹਨਾਂ ਦੇ ਉੱਪਰ ਪਰਚਾ ਦਰਜ ਕਰਕੇ ਸਿੱਖੀ ਧਰਮ ਦੀਆਂ ਭਾਵਨਾਵਾਂ ਨੂੰ ਆਹਤ ਕਰਨ ਵਾਲਾ ਜਿਹੜਾ ਉਹਨਾਂ ਤੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਹੋਣਾ ਚਾਹੀਦਾ ਸੀ, ਕੁੱਟਮਾਰ ਦਾ ਪਰਚਾ ਦਰਜ ਹੋਣਾ ਚਾਹੀਦਾ ਸੀ ਉਹਨਾਂ ਤੇ, ਜੋ ਵੀ ਤਿੰਨ ਸੌ ਚੌਵੀ, ਤਿੰਨ ਸੌ ਛੱਬੀ, ਤਿੰਨ ਸੌ ਪੱਚੀ ਜੋ ਵੀ ਉਸ ਲੜਕੇ ਦੇ ਜੋ ਉਹਨੇ ਪਹਿਲੇ ਦਿਨ ਦਿਖਾਈਆਂ ਆਪਦੀ ਢੂਹੀ ਦੇ ਉੱਪਰ ਲਾਸ਼ਾਂ ਪਈਆਂ ਹੋਈਆਂ, ਉਹਦੇ ਤੇ ਪਰਚਾ ਦਰਜ ਹੋਣਾ ਬਣਦਾ ਹੈ। ਉਹ ਵਿਅਕਤੀ ਜੇਲ੍ਹ ਦੇ ਵਿੱਚ ਚਾਹੀਦੇ ਨੇ। ਪਰ ਅਫਸੋਸ ਇਸ ਗੱਲ ਦਾ ਹੈ ਕਿ ਅਸੀਂ ਅਗਰ ਇਸ ਲੜਕੇ ਦੀ ਜਗ੍ਹਾ ਦੇ ਉੱਪਰ ਕੋਈ ਤਕੜਾ ਵਿਅਕਤੀ ਹੁੰਦਾ, ਨਾਮਵਰ ਵਿਅਕਤੀ ਹੁੰਦਾ, ਤਾਂ ਸਾਡੇ ਸਾਰੀਆਂ ਜਥੇਬੰਦੀਆਂ, ਸਾਡੇ ਜਥੇਦਾਰ ਸਾਹਿਬਾਨ ਉਹਦੀ ਲੜਾਈ ਲੜਦੇ ਦਿਖਾਈ ਦਿੰਦੇ। ਪਰ ਕਿਉਂਕਿ ਉਹ ਬਹੁਤ ਗਰੀਬ ਵਿਅਕਤੀ ਹੈ ਔਰ ਬਹੁਤ ਹੀ ਨਾਰਮਲ ਪਰਿਵਾਰ ਦਾ ਵਿਅਕਤੀ ਹੈ ਔਰ ਥੋੜਾ ਸਿੱਧਾ ਸਿੱਧਾ ਸਾਦਾ ਵਿਅਕਤੀ ਹੈ ਔਰ ਜਿਸ ਕਾਰਨ ਕਰਕੇ ਉਹਦੇ ਲਈ ਕੋਈ ਵੀ ਆਵਾਜ਼ ਬੁਲੰਦ ਕਰਦਾ, ਕੁਝ ਆਪਣਾ ਛੋਟੀਆਂ-ਮੋਟੀਆਂ ਜਥੇਬੰਦੀਆਂ ਜਾਂ ਆਪਣੇ ਤੌਰ ਤੇ ਵਿਅਕਤੀ ਜਾਂ ਕੁਝ ਚੈਨਲਾਂ ਵਾਲੇ ਕੁਝ ਆਪਣੀ ਆਵਾਜ਼ ਚੁੱਕਦੇ ਦਿਖਾਈ ਦਿੰਦੇ ਨੇ, ਪਰ ਜਿਹੜੇ ਜ਼ਿੰਮੇਵਾਰ ਕੁਰਸੀਆਂ ਤੇ ਬੈਠੇ ਹੋਏ, ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਹੋਏ ਸਾਡੇ ਜੋ ਸਿੱਖ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਦੇ ਵਿੱਚੋਂ ਕੋਈ ਵੀ ਵਿਅਕਤੀ ਬੋਲਦਾ ਦਿਖਾਈ ਨਹੀਂ ਦਿੰਦਾ। ਸੋ ਦੋਸਤੋ, ਇਹ ਮੈਂ ਤਾਂ ਕਰਕੇ ਗੱਲ ਕਰ ਰਿਹਾਗਾ ਕਿਉਂਕਿ ਅਗਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਪੰਜਾਬ ਤੋਂ ਬਾਹਰ ਹੁੰਦੀਆਂ ਨੇ ਤਾਂ ਕਈ ਵਾਰੀ ਸਾਡੇ ਜਥੇਬੰਦੀਆਂ ਆਗੂ ਬੜਾ ਮਤਲਬ ਦਿਖਾਉਂਦੇ ਨੇ ਕਿ ਅਸੀਂ ਬਹੁਤ ਉਹ ਕਰਦੇ ਹਾਂ, ਲੇਕਿਨ ਪੰਜਾਬ ਦੇ ਵਿੱਚ ਸਿਰਫ ਇੱਕੋ ਖਿੱਤਾ ਗਾ ਜਿੱਥੇ ਅਸੀਂ ਆਪਣਾ ਇਹਨੂੰ ਕਹਿ ਸਕਦੇ ਹਾਂ ਕਿ ਸਾਡਾ ਪੰਜਾਬ ਹੈ, ਸਾਡੀ ਧਰਤੀ ਹੈ, ਗੁਰੂ ਪੀਰਾਂ ਦੀ ਧਰਤੀ ਹੈ। ਉੱਥੇ ਉਸੇ ਜਗ੍ਹਾ ਦੇ ਉੱਪਰ ਅੱਜ ਦੇ ਦੌਰ ਦੇ ਵਿੱਚ, ਇਸ ਸਦੀ ਦੇ ਵਿੱਚ ਇਸ ਤਰ੍ਹਾਂ ਮਤਲਬ ਸਰੇਆਮ ਇੱਕ ਵਿਅਕਤੀ ਦੀ ਕੁੱਟਮਾਰ ਕਰਨਾ, ਉਹਦੇ ਕੇਸਾਂ ਦੀ ਬੇਅਦਬੀ ਕਰਨਾ, ਅਜੇ ਉਦੋਂ ਬਾਅਦ ਜਿਹੜੀ ਵੀਡੀਓ ਜਿੰਨੀ ਕੁ ਬਣੀ ਆ ਉਹੀ ਸਾਹਮਣੇ ਆਈ ਆ, ਉਦੋਂ ਬਾਅਦ ਪਤਾ ਨਹੀਂ ਕਿੰਨਾ ਕੁ ਉਹਦੇ ਨਾਲ ਜ਼ੁਲਮ ਹੋਇਆ ਹੋਵੇਗਾ, ਕਿਵੇਂ ਉਹਨੂੰ ਗੱਡੀ ਦੇ ਵਿੱਚ ਘੜੀਸ ਕੇ ਸੁੱਟਿਆ ਗਿਆ, ਥਾਣੇ 'ਚ ਜਾ ਕੇ ਉਹਦੇ ਨਾਲ ਕੀ ਵਰਤਾਓ ਕੀਤਾ ਗਿਆ ਹੋਊਗਾ, ਉਹ ਅਜੇ ਸਾਰਾ ਕੁਝ ਆਪਣੇ ਅੱਖਾਂ ਤੋਂ ਪਾਸੇ ਆ। ਸੋ ਮੈਂ ਬੇਨਤੀ ਕਰਦਾ ਜਿੰਨੀਆਂ ਜਥੇਬੰਦੀਆਂ, ਜਿੰਨੇ ਸਾਡੇ ਜਥੇਦਾਰ ਸਾਹਿਬਾਨ ਇਸ ਨੂੰ ਇੱਕ ਸਿੱਧੇ ਵਿਅਕਤੀ ਨੂੰ ਇਹ ਸੋਚ ਕੇ ਕਿ ਉਹ ਕਿੱਡਾ ਕੁ ਮਤਲਬ ਕੋਈ ਉਹ ਆ, ਮਸਲਾ ਉਹਦੇ ਧਮਕ ਬੇਸ ਵਾਲੇ ਮੁੱਖ ਮੰਤਰੀ ਦਾ, ਉਸ ਬੱਚੇ ਦਾ ਨਹੀਂ ਹੈਗਾ, ਮਸਲਾ ਕੇਸਾਂ ਦੀ ਬੇਅਦਬੀ ਦਾ। ਇਹ ਕੇਸ ਗੁਰੂ ਸਾਹਿਬ ਦੇ ਨੇ, ਇਹ ਕੇਸ ਇਹ ਕਕਾਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤਾ ਹੈਗਾ। ਇਸ ਕਾਰਨ ਕਰਕੇ ਅੱਜ ਸਾਨੂੰ ਇਸ ਲੜਾਈ ਨੂੰ ਉਹਦੇ ਕਰਕੇ ਨਹੀਂ, ਆਪਣੇ ਗੁਰੂ ਸਾਹਿਬ ਕਰਕੇ ਲੜਾਈ ਲੜਨੀ ਚਾਹੀਦੀ ਆ ਔਰ ਸਟੈਂਡ ਲੈਣਾ ਚਾਹੀਦਾ ਜਦੋਂ ਤੱਕ ਉਹਨਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ, ਕਿਉਂਕਿ ਇਹੋ ਜਿਹੇ ਦੋਸ਼ੀ ਨੇ ਜਿਹੜੇ ਜਿਹੜੀ ਮਾਨਸਿਕਤਾ ਦੇ ਵਿੱਚੋਂ ਇਹ ਲੋਕ ਆਉਂਦੇ ਨੇ, ਅਗਰ ਇਹਨਾਂ ਨੂੰ ਸਜ਼ਾ ਮਿਲੇਗੀ ਤਾਂ ਕਮ ਸੇ ਕਮ ਇਹਨਾਂ ਦੇ ਪਿੱਛੇ ਖੜੇ ਹੋਏ ਹੋਰ ਲੋਕ ਉਹਨਾਂ ਨੂੰ ਸਬਕ ਮਿਲਦਾ। ਘਟਨਾਵਾਂ ਅੱਗੇ ਵਾਸਤੇ ਨਹੀਂ ਰੁਕਦੀਆਂ ਆਪਣੇ ਹੁੰਦੀਆਂ। ਜੇਕਰ ਇਹਨਾਂ ਨੂੰ ਕੋਈ ਸਜ਼ਾ ਨਹੀਂ ਮਿਲੇਗੀ, ਅੱਜ ਸਸਪੈਂਡ ਕੀਤਾ, ਹਫ਼ਤੇ ਨੂੰ ਬਹਾਲ ਕੀਤਾ ਤੇ ਫਿਰ ਮੁੱਛਾਂ ਨੂੰ ਤਾ ਦੇ ਕੇ ਕਹਿਣਗੇ ਸਾਡਾ ਕੀ ਵਿਗਾੜ ਲਿਆ, ਔਰ ਇਹੋ ਜਿਹੀਆਂ ਫਿਰ ਘਟਨਾਵਾਂ ਹੋਰ ਜਨਮ ਲੈਂਦੀਆਂ ਨੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।